ਪੈਸਾ ਜਿਹਤੋਂ ਅਸੀਂ ਤਨਖਾਹ ਲੈਂਦੇ ਹਾਂ, ਉਹ ਸਰਕਾਰ ਲੈ ਜਾਏਗੀ। ਫਿਰ ਅਸੀਂ ਤਾਂ ਜਿਹੜੇ ਬਾਹਰ ਪਤੀਲੇ ਖੜਕਾਵਾਂਗੇ, ਹੋਰ ਤਾਂ ਸਾਡੇ ਕੋਲ ਕੁਝ ਨਹੀਂ ਹੈ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਹੱਥ ਜੋੜਨਾ ਚਾਹੁੰਦਾ, ਇਹਨਾਂ ਮੁਲਾਜ਼ਮਾਂ ਦਾ ਬਹੁਤ ਵੱਡਾ ਰੋਲ ਆ ਤੁਹਾਡੀ ਸਰਕਾਰ ਬਣਾਉਣ 'ਚ, ਔਰ ਸਭ ਨਾਲੋਂ ਜ਼ਿਆਦਾ ਖੱਜਲ ਮੁਲਾਜ਼ਮੇ ਹੋ ਰਹੇ।
ਪੰਜਾਬ ਦੇ ਵਿੱਚ ਕੋਈ ਕਾਰਪੋਰੇਸ਼ਨ ਬੋਰਡ ਤਾਂ ਹੋਏਗਾ ਜਿਹੜਾ ਸੁੱਖ ਦੀ ਨੀਂਦ ਹੁਣ ਚੈਨ ਨਾਲ ਸੌਂ ਰਿਹਾ ਜਦੋਂ ਦੀ ਸਰਕਾਰ ਆਈ aam aadmi party.
ਮੈਂ ਕਹਿੰਦਾ ਪਹਿਲਾਂ ਨਾਲੋਂ ਜ਼ਿਆਦਾ ਦੁਖੀ ਹੈ ਜੀ।
ਅਫਸਰਾਂ ਨਾਲ ਵੱਡਿਆਂ ਨਾਲ ਵੀ ਵਾਹ ਪੈਂਦਾ ਹੋਣਾ ਹੈ, ਉਹ ਕੀ ਸੋਚਦੇ ਆ?
ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੇ ਨੌਕਰੀ ਕਰਨੀ ਆ, ਮੂੰਹ ਨਹੀਂ ਖੋਲ੍ਹਦੇ। ਵੈਸੇ ਅੰਦਰ ਖਾਤੇ ਸਾਰੇ ਬੰਦੇ ਦੁਖੀ ਆ। ਮੈਂ ਤਾਂ ਮੰਤਰੀਆਂ ਦੀ ਵੀ ਗੱਲ ਕਰ ਰਿਹਾ, ਮੰਤਰੀ ਵੀ ਕੋਈ ਫੈਸਲਾ ਨਹੀਂ ਲੈ ਸਕਦੇ। ਅਸੀਂ ਮੰਤਰੀਆਂ ਨੂੰ ਡੈਪੂਟੇਸ਼ਨ ਲੈ ਕੇ ਮਿਲਦੇ ਆ, ਐਮਐਲਏ ਨੂੰ ਮਿਲਦੇ ਆ ਵੀ ਤੁਸੀਂ ਆਏ ਸੀ ਵੋਟਾਂ ਲੈਣ, ਹੁਣ ਸਾਡਾ ਦੱਸੋ। ਉਹ ਕਹਿੰਦੇ ਯਾਰ ਉੱਪਰ ਭਗਵੰਤ ਮਾਨ ਨੂੰ ਮਿਲੋ, ਸਾਡੇ ਪੱਲੇ ਕੁਛ ਨਹੀਂ ਹੈ।
ਤੇ ਇਹ ਵੀ ਕਹਿੰਦੇ ਆ,
ਇਹ ਕਹਿ ਰਹੇ, ਬਿਲਕੁਲ ਕਹਿ ਰਹੇ।
ਪੰਜਾਬ ਸੈਕਟਰੀਏਟ ਦੇ ਵਿੱਚ ਇੱਕ ਦਿੱਲੀ ਦੇ ਮੰਤਰੀ ਆਤਸ਼ੀ, ਜੋ ਫਾਈਨਾਂਸ ਡਿਪਾਰਟਮੈਂਟ ਦੇ ਅਫਸਰਾਂ ਨਾਲ ਮੀਟਿੰਗ ਹੋਈ ਅਤੇ ਉਹਦੇ ਵਿੱਚ ਇਹ ਫੈਸਲਾ ਹਦਾਇਤਾਂ ਕੀਤੀਆਂ ਗਈਆਂ ਅਫਸਰਾਂ ਨੂੰ ਵੀ ਜਿੰਨੇ ਵੀ ਪੰਜਾਬ ਦੇ ਬੋਰਡ ਕਾਰਪੋਰੇਸ਼ਨ ਦੇ ਵਿੱਚ ਸਰਪਲਸ ਪੈਸਾ ਹੈ, ਉਹਨਾਂ ਚੋਂ ਦਸ ਹਜ਼ਾਰ ਕਰੋੜ ਰੁਪਈਆ ਸਾਨੂੰ ਚਾਹੀਦਾ ਹੈ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਇਹ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ। ਇਸ ਤੋਂ ਪਹਿਲਾਂ ਅਜਿਹੀਆਂ ਕੋਈ ਵੀ ਕਾਰਵਾਈਆਂ ਨਹੀਂ ਹੋਈਆਂ, ਚਾਹੇ ਉਹ ਅਕਾਲੀ ਦਲ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ।
ਜੱਦੀ ਸਰਕਾਰ ਬਣੀ ਆ, ਵੈਸੇ ਇਹ ਕਹਿ ਕੇ ਬਣੀ ਸੀ ਵੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਪਰ ਹੁਣ ਆਉਣ ਤੋਂ ਬਾਅਦ ਪਤਾ ਚੱਲਿਆ ਵੀ ਇੱਕ ਡੀਏ ਦੀ ਕਿਸ਼ਤ ਦੇਣ ਵਾਸਤੇ ਵੀ ਮੁਲਾਜ਼ਮਾਂ ਨੂੰ ਇੱਕ ਇੱਕ ਮਹੀਨਾ ਜਿਹੜੀ ਆ ਲੜਾਈ ਲੜਨੀ ਪੈਂਦੀ ਹੈ। ਮੈਂ ਕਹਿੰਦਾ ਵੀ ਜੇ ਖਜ਼ਾਨਾ ਖਾਲੀ ਆ ਤਾਂ ਤੁਸੀਂ ਝੂਠਾ ਪ੍ਰਚਾਰ ਕਿਉਂ ਕਰਦੇ ਆ? ਐਕਚੁਅਲ ਤਰੱਕੀ ਕਰੋ, ਤਰੱਕੀ ਹੋ ਨਹੀਂ ਰਹੀ ਆ, ਇਹ ਸਿਰਫ ਤਰੱਕੀ ਦਾ ਪ੍ਰਚਾਰ ਹੋ ਰਿਹਾ। ਔਰ ਇਹ ਪੈਸੇ ਦੀ ਇਲੈਕਸ਼ਨ ਤੋਂ ਪਹਿਲਾਂ ਇਸੇ ਵਾਸਤੇ ਜ਼ਰੂਰਤ ਆ ਵੀ ਲੋਕਾਂ ਦੀਆਂ ਅੱਖਾਂ 'ਚ ਲਿਆ ਜਾਣ ਵੀ ਸਰਕਾਰ ਤਾਂ ਬਹੁਤ ਕੰਮ ਕਰ।
ਕਿ ਦਿੱਲੀ ਦੇ ਮੰਤਰੀ ਆ ਕੇ ਸਲਾਹਾਂ ਦੇ ਰਿਹਾ, ਤੁਹਾਨੂੰ ਉੱਥੋਂ ਪਤਾ ਲੱਗਦਾ ਕਿ ਦਿੱਲੀ ਦੇ ਮੰਤਰੀ ਦੇ ਇੱਥੇ ਦਖਲ ਦੇਣ ਨਾਲ ਇਹ ਸਾਰਾ ਕੁਝ ਹੋ ਰਿਹਾ।
ਬਿਲਕੁਲ ਜੀ, ਇਹ ਤਾਂ ਗੈਰ ਸੰਵਿਧਾਨਕ ਗੱਲ ਆ। ਸੋ ਕਿਸੇ ਬਾਹਰਲੇ ਜਿਹੜੇ ਸੂਬੇ ਦਾ ਜਿਹੜਾ ਮੰਤਰੀ ਆ ਕੋਈ, ਉਹ ਆ ਕੇ ਤੁਹਾਡੇ ਬਜਟ ਵਿੱਚ ਦਖਲ ਦੇਵੇ, ਇਹ ਤਾਂ ਵੈਸੇ ਹੀ ਗੈਰ ਸੰਵਿਧਾਨਕ ਗੱਲ ਆ। ਮੁਲਾਜ਼ਮਾਂ 'ਚ ਇਹ ਪ੍ਰਭਾਵ ਆ ਵੀ ਇਹ ਸਰਕਾਰ ਪੰਜਾਬ ਤੋਂ ਨਹੀਂ ਚੱਲ ਰਹੀ, ਇਹਦੀਆਂ ਜਿਹੜੀਆਂ ਵਾਗਾਂ ਦਿੱਲੀ ਦੇ ਇਹਨਾਂ ਦੇ ਸੁਪਰੀਮੋ ਦੇ ਹੱਥ ਆ, ਉਹੀ ਬੰਦੇ ਜਿਹੜਾ ਹੈ ਇੱਥੇ ਭੇਜਦਾ ਡਿਪਾਰਟਮੈਂਟਾਂ ਵਿੱਚ ਵੀ ਆ। ਪੰਜਾਬ 'ਚ ਕੋਈ ਕੀ ਕੋਈ ਪੜ੍ਹਿਆ ਲਿਖਿਆ ਨਹੀਂ ਹੈ?
ਪੰਜਾਬ ਕਾਰਪੋਰੇਸ਼ਨ ਮਹਾਸੰਘ ਦੇ ਵੱਲੋਂ ਅੱਜ ਆਪਣੀ ਹੋਂਦ ਦੀ ਖਾਤਰ ਲੜਾਈ ਲੜੀ ਜਾ ਰਹੀ ਹੈ। ਦਫ਼ਤਰਾਂ ਦੇ ਵਿੱਚ ਹੋਕੇ ਦਿੱਤੇ ਜਾ ਰਹੇ ਨੇ ਕਿ ਕਾਰਪੋਰੇਸ਼ਨਸ ਦੀ ਹੋਂਦ ਨੂੰ ਬਚਾਉਣਾ ਹੈ ਜਾਂ ਅਸੀਂ ਆਪਣੀ ਰੋਜ਼ੀ ਰੋਟੀ ਨੂੰ ਬਚਾਉਣਾ ਹੈ ਤੇ ਉਸ ਦੇ ਲਈ ਖੜੇ ਹੋਣਾ ਪੈਣਾ ਹੈ। ਇਹ ਕਿਹੜਾ ਖਤਰਾ ਮੰਡਰਾ ਰਿਹਾ ਹੈ? ਇਹੋ ਜਿਹੀ ਕਿਹੜੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਸਰਕਾਰ ਨੇ ਬਜਟ ਪੇਸ਼ ਕਰਨਾ ਤੇ ਉਸ ਦੇ ਨਾਲ ਸਿਸਟਮ ਕਾਫੀ ਕੁਝ ਹਿਲ ਜੁਲ ਜਾਣਾ, ਤਹਿਸ ਨਹਿਸ ਹੋਣ ਦੇ ਖਦਸ਼ੇ ਨੇ ਇਹਨਾਂ ਮੁਲਾਜ਼ਮਾਂ ਨੂੰ। ਸਾਡੇ ਨਾਲ ਪੰਜਾਬ ਕਾਰਪੋਰੇਸ਼ਨ ਮਹਾਸੰਘ ਦੇ ਕੁਝ ਆਗੂ ਨੇ ਔਰ ਕਰਮਚਾਰੀ ਖੜੇ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿਹੜੀ ਲੜਾਈ ਲੜਨ ਦੀ ਗੱਲ ਕਰ ਰਹੇ ਨੇ। ਸਭ ਤੋਂ ਪਹਿਲਾਂ ਤੁਸੀਂ ਦੱਸੋ ਜੀ ਕਿ ਮਸਲਾ ਕਿਹੜਾ ਉੱਠਿਆ ਕਿ ਤੁਹਾਨੂੰ ਦਫ਼ਤਰਾਂ 'ਚ ਹੋਕੇ ਦੇਣੇ ਪੈ ਰਹੇ ਆ ਕਿ ਤੁਸੀਂ ਆਪਣੇ ਲਈ ਲੜੋ, ਆਪਣੇ ਲਈ ਖੜੋ।
ਪਿਛਲੇ ਸ਼ਨੀਵਾਰ ਦੀ ਗੱਲ ਹੈ ਕਿ ਪੰਜਾਬ ਸੈਕਟਰੀਏਟ ਦੇ ਵਿੱਚ ਇੱਕ ਦਿੱਲੀ ਦੇ ਮੰਤਰੀ ਆਤਸ਼ੀ ਜੋ ਫਾਈਨਾਂਸ ਡਿਪਾਰਟਮੈਂਟ ਦੇ ਅਫਸਰਾਂ ਨਾਲ ਮੀਟਿੰਗ ਹੋਈ ਅਤੇ ਉਹਦੇ ਵਿੱਚ ਇਹ ਫੈਸਲਾ ਹਦਾਇਤਾਂ ਕੀਤੀਆਂ ਗਈਆਂ ਅਫਸਰਾਂ ਨੂੰ ਵੀ ਜਿੰਨੇ ਵੀ ਪੰਜਾਬ ਦੇ ਬੋਰਡ ਕਾਰਪੋਰੇਸ਼ਨ ਦੇ ਵਿੱਚ ਸਰਪਲਸ ਪੈਸਾ, ਚਾਹੇ ਐਫਡੀਆਂ ਨੇ, ਉਹਦੇ ਵਿੱਚ ਉਹਨਾਂ ਚੋਂ ਦਸ ਹਜ਼ਾਰ ਕਰੋੜ ਰੁਪਈਆ ਸਾਨੂੰ ਚਾਹੀਦਾ ਇਸ ਬਜਟ ਵਾਸਤੇ। ਪਰ ਸਾਨੂੰ ਮਨਸਾ ਇਹ ਲੱਗਦਾ ਵੀ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਇਹ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਜਿਹੜਾ P S I C ਦੇ ਵਿੱਚ ਅੱਜ ਅਸੀਂ ਹੋਕਾ ਦਿੱਤਾ ਹੈ ਵੀ ਇਸ ਦੇ ਪੰਜ ਸੌ ਕਰੋੜ ਰੁਪਏ ਦੀ ਇੱਕ ਐਫ ਡੀ ਹੈ, ਉਸ ਨੂੰ ਮੈਨੇਜਮੈਂਟ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਨ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਤੁਹਾਨੂੰ ਇਹ ਪਹਿਲਾਂ ਹੀ ਕਿਵੇਂ ਲੱਗ ਰਿਹਾ ਕਿ ਜਿਹੜਾ ਦਸ ਹਜ਼ਾਰ ਕਰੋੜ ਦੀ ਇੱਕ ਐਡੀ ਵੱਡੀ ਰਕਮ ਹੈ ਜਿਹਦੇ ਨਾਲ ਸੂਬੇ ਦੀ ਆਰਥਿਕਤਾ ਬਦਲ ਸਕਦੀ ਹੈ ਜੇ ਚਾਹਣ ਤਾਂ, ਤਾਂ ਇਹ ਜਿਹੜਾ ਪੈਸਾ ਦੁਰਵਰਤੋਂ ਹੋਏਗੀ, ਇਲੈਕਸ਼ਨ 'ਚ ਵਰਤਿਆ ਜਾਣਾ?
ਕਿਉਂਕਿ ਸਾਨੂੰ ਪਤਾ ਵੀ ਇਲੈਕਸ਼ਨ ਦਾ ਟਾਈਮ ਹੈ, ਇਸ ਤੋਂ ਪਹਿਲਾਂ ਅਜਿਹੀਆਂ ਕੋਈ ਵੀ ਕਾਰਵਾਈਆਂ ਨਹੀਂ ਹੋਈਆਂ, ਚਾਹੇ ਉਹ ਅਕਾਲੀ ਦਲ ਸਰਕਾਰ ਸੀ ਚਾਹੇ ਕਾਂਗਰਸ ਦੀ ਸਰਕਾਰ ਸੀ। ਉਸ ਟਾਈਮ ਥੋੜ੍ਹੇ ਪੈਸੇ ਪੰਜਾਹ ਕਰੋੜ ਸੌ ਕਰੋੜ ਰੁਪਏ ਹੁੰਦਾ ਸੀ, ਉਹ ਛੇ ਮਹੀਨੇ ਬਾਅਦ ਵਾਪਸ ਆ ਜਾਂਦਾ ਸੀ, ਕਿਉਂਕਿ P S I C staff association ਲਗਾਤਾਰ ਸੰਘਰਸ਼ ਕਰਦੀ ਰਹੀ ਇਹਨਾਂ ਵਾਸਤੇ। ਇਸ ਕਰਕੇ ਜਿਹੜੀ ਐਡੀ ਵੱਡੀ ਅਮਾਉਂਟ ਮੰਗੀ ਗਈ ਹੈ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਜੋ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਤਾਂ ਕਿਤੇ ਵੀ ਪੰਜਾਬ ਸਰਕਾਰ ਸਰਕਾਰ ਕਿਸੇ ਡਿਵੈਲਪਮੈਂਟ ਨਹੀਂ ਹੋਈ, ਸਗੋਂ ਕਾਰਪੋਰੇਸ਼ਨਾਂ ਜਿਹੜੀਆਂ ਚੱਲਦੀਆਂ ਨੇ ਉਹਨਾਂ ਤੇ ਇਹ ਬੰਦ ਕਰਨ ਤੇ ਤੁਲੀ ਹੋਈ ਹੈ।
ਇਹ ਜਿੰਨੀਆਂ ਕਾਰਪੋਰੇਸ਼ਨਸ ਨੇ ਪੰਜਾਬ ਦੇ ਅੰਦਰ, ਸਾਰਿਆਂ ਦੀ ਐਫਡੀਆਂ ਦਾ ਇਹ ਪੈਸਾ ਬਣਦਾ ਜਾਂ ਕਿਸੇ ਇੱਕ ਦਾ?
ਜੋ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਜੋ ਅਫਸਰ ਉੱਥੇ ਮੌਜੂਦ ਸੀ ਜਿਨ੍ਹਾਂ ਨਾਲ ਸਾਡੀ ਕੋਈ ਗੱਲਬਾਤ ਹੋਈ ਹੈ, ਉੱਥੇ ਇਹੀ ਮਸਲਾ ਉਠਾਇਆ ਵੀ ਜਿਹੜੀਆਂ ਪੰਜਾਬ ਸਰਕਾਰ ਦੇ ਅੰਡਰ ਕਾਰਪੋਰੇਸ਼ਨ ਜਾਂ ਬੋਰਡ ਆਉਂਦੇ ਹੈ, ਜਿੱਥੇ ਜਿੱਥੇ ਪੈਸਾ ਪਿਆ ਉਹ ਸਰਕਾਰ ਦੇ ਖਾਤੇ ਵਿੱਚ ਟਰਾਂਸਫਰ ਕਰੋ। ਪਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੀਆਂ ਕਾਰਪੋਰੇਸ਼ਨਾਂ ਜਾਂ ਬੋਰਡ ਨੇ ਉਹ ਪੰਜਾਬ ਸਰਕਾਰ ਦਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਤੋਂ ਅੰਡਰਟੇਕਿੰਗ ਹੈ, ਪਰ ਉਹ ਅਦਾਰੇ ਆਪਣਾ ਕਮਾਉਂਦੇ ਆ, ਆਪਣਾ ਹੀ ਖਾਂਦੇ ਆ। ਸੋ ਸੈਲਰੀਆਂ ਜਿਹੜੀ P S I C the salary ਦੀ ਗੱਲ ਹੈ, ਸਾਢੇ ਤਿੰਨ ਕਰੋੜ ਰੁਪਏ ਦੀ ਸੈਲਰੀ ਹਰ ਮਹੀਨੇ ਜਾਂਦੀ ਹੈ। ਸਾਨੂੰ ਚਿੰਤਾ ਹੈ ਵੀ ਹੋਰ ਦੋ ਸਾਲਾਂ 'ਚ ਕੋਈ ਨਵਾਂ ਪ੍ਰੋਜੈਕਟ ਨਹੀਂ ਆਇਆ, ਇਹ ਸਗੋਂ ਜਿਹੜੇ ਪ੍ਰੋਜੈਕਟ ਸੀ ਉਹਨਾਂ ਨੂੰ ਬੰਦ ਕਰਨ ਤੇ ਤੁਲੀ ਹੋਈ ਹੈ।
ਪਰ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਸੂਬੇ ਨੂੰ। ਇੱਕ ਸਵਾਲ ਇਸੇ ਨਾਲ ਜੁੜਿਆ ਹੋਇਆ, ਜੇਕਰ ਤੁਹਾਨੂੰ ਖਦਸ਼ਾ ਹੈ ਕਿ ਇਸ ਤਰ੍ਹਾਂ ਦੀ ਰਕਮ ਨੂੰ ਦੀ ਦੁਰਵਰਤੋਂ ਹੋ ਸਕਦੀ ਹੈ ਤੇ ਇਹਦੇ ਨਾਲ ਤੁਹਾਡਾ ਮੁਲਾਜ਼ਮਾਂ ਦਾ, ਕਰਮਚਾਰੀਆਂ ਦਾ ਜਾਂ ਕਾਰਪੋਰੇਸ਼ਨ ਜਾਂ ਬੋਰਡ ਦਾ ਨੁਕਸਾਨ ਕੀ ਹੋਇਆ?
ਨੁਕਸਾਨ ਸਾਡੇ ਕੋਲ ਹੋਰ ਕੋਈ ਵੀ ਪ੍ਰੋਜੈਕਟ ਜਿਹਦੇ ਨਾਲ ਰੈਵਨਿਊ ਆਵੇ ਉਹ ਪਾਲਿਸੀ ਨਹੀਂ ਆਈ, ਚਾਹੇ ਉਹ ਸਟੇਟ ਬੈਂਕ ਦੇ ਪਲਾਟਾਂ ਦੀ ਟਰਾਂਸਫਰ ਹੋਵੇ ਚਾਹੇ ਬਾਈਫਰਕੇਸ਼ਨ ਹੋਵੇ, ਸਗੋਂ ਉਹ ਬਾਈਫਰਕੇਸ਼ਨਾਂ ਦੇ ਕੇਸ ਬੰਦ ਕਰ ਦਿੱਤੇ ਗਏ, ਜਿਸ ਨਾਲ ਸਾਨੂੰ ਕਾਰਪੋਰੇਸ਼ਨ ਨੂੰ ਪ੍ਰੋਫਿਟ ਆਉਣਾ ਸੀ। ਜੋ ਐਫ ਡੀ ਜੋ ਪਹਿਲਾਂ ਸਾਡੇ ਚੰਗੇ ਅਫਸਰ ਸੀ ਉਹਨਾਂ ਨੇ ਐਫਡੀਆਂ ਕਰਾਈਆਂ ਹੋਈਆਂ ਨੇ, ਉਹਦੇ ਹੀ ਬਦੌਲਤ ਸਾਡੇ ਕੋਲ ਇੰਟਰਸਟ ਨਾਲ ਸਾਡੀਆਂ ਤਨਖਾਹਾਂ ਦਾ ਹੀਲਾ ਵਸੀਲਾ ਹੁੰਦਾ ਸੀ। ਸਾਨੂੰ ਇਹ ਖਦਸ਼ਾ ਵੀ ਜੇਕਰ ਇਹ ਐਫਡੀਆਂ ਕਿਤੇ ਸਾਡੇ P S I C ਤੋਂ ਚਲੀਆਂ ਗਈਆਂ ਤਾਂ ਆਉਣ ਵਾਲੇ ਦਿਨ ਸਾਡੇ ਲਈ ਬਹੁਤ ਮਾੜੇ ਹੋ ਜਾਣਗੇ।
ਤੁਹਾਡਾ ਤੇ ਬਹੁਤ ਲੰਮਾ ਤਜਰਬਾ ਜੀ, ਅਸੀਂ ਤੁਹਾਨੂੰ ਉਦੋਂ ਵੀ ਸੁਣਿਆ ਭਾਸ਼ਣ ਦਿੰਦੇ ਆ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਜਿਹੜਾ ਇੱਥੇ ਆ ਕੇ ਮੋੜ ਤੇ ਗੱਲ ਖੜੀ ਹੈ, ਇਹਨੂੰ ਤੁਸੀਂ ਕਿਵੇਂ ਸਮਝਦੇ ਹੋ, ਨੁਕਸਾਨ ਕੀ ਹੈ ਇਹਦੇ ਨਾਲ? ਪੰਜਾਬ ਦੇ ਲੋਕਾਂ ਨੂੰ ਜੇ ਸਮਝਾਉਣਾ ਹੋਵੇ ਤਾਂ ਉਹਨਾਂ ਦਾ ਨੁਕਸਾਨ ਕੀ ਹੈ?
ਉਹਨਾਂ ਨੂੰ ਦੇਖੋ ਤੁਸੀਂ, ਜੱਦੀ ਸਰਕਾਰ ਬਣੀ ਆ, ਵੈਸੇ ਇਹ ਕਹਿ ਕੇ ਬਣੀ ਸੀ ਵੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ। ਆਮ ਵੀ ਤੁਸੀਂ ਪਿੰਡਾਂ ਦੇ ਵਿੱਚ ਇਹਨਾਂ ਨੇ ਇਹੀ ਕਿਹਾ ਵੀ ਖਜ਼ਾਨਾ ਤਾਂ ਕੋਈ ਖਾਲੀ ਹੁੰਦਾ ਹੀ ਨਹੀਂ, ਇਹ ਸਰਕਾਰਾਂ ਜਿਹੜੀਆਂ ਪੁਰਾਣੀਆਂ ਇਹ ਲੋਕਾਂ ਨੂੰ ਝੂਠਾ ਜਿਹੜਾ ਹੈ ਪ੍ਰਚਾਰ ਇਹ ਕਰ ਰਹੀਆਂ। ਪਰ ਹੁਣ ਆਉਣ ਤੋਂ ਬਾਅਦ ਪਤਾ ਚੱਲਿਆ ਵੀ ਇੱਕ ਡੀਏ ਦੀ ਕਿਸ਼ਤ ਦੇਣ ਵਾਸਤੇ ਵੀ ਮੁਲਾਜ਼ਮਾਂ ਨੂੰ ਇੱਕ ਇੱਕ ਮਹੀਨਾ ਜਿਹੜੀ ਆ ਲੜਾਈ ਲੜਨੀ ਪੈਂਦੀ ਆ। ਮਤਲਬ ਇੱਥੋਂ ਪਤਾ ਲੱਗਦਾ ਵੀ ਅਸਲੀ ਹਾਲਤ ਕੀ ਆ। ਪਰ ਝੂਠ ਨੂੰ ਸੱਚ ਬਣਾਉਣ ਤੇ ਜਿਹੜਾ ਤਾਰਾ ਸਿੰਘ ਨਾਲ ਗੱਲ ਕਰੀ ਆ, ਮੈਂ ਉਹਦੀ ਹੋਰ ਕਲੈਰੀਫਿਕੇਸ਼ਨ ਦੇਣਾ ਚਾਹੁੰਦਾ ਵੀ ਤੁਸੀਂ ਦੇਖਦੇ ਆ ਵੀ ਅਖਬਾਰਾਂ ਦੇ ਵਿੱਚ ਫਸਟ ਪੇਜ ਤੇ ਕੋਈ ਦਿਨ ਜਾਂਦਾ ਹੋਊਗਾ ਜਿੱਦਣ ਇਹ ਪ੍ਰਚਾਰ ਨਾ ਹੁੰਦਾ ਹੋਵੇ, ਫੋਟੋ ਮੁੱਖ ਮੰਤਰੀ ਸਾਹਿਬ ਦੀ ਨਾ ਹੁੰਦੀ ਹੋਵੇ। ਮੈਂ ਕਹਿੰਦਾ ਵੀ ਜੇ ਖਜ਼ਾਨਾ ਖਾਲੀ ਆ ਤਾਂ ਤੁਸੀਂ ਝੂਠਾ ਪ੍ਰਚਾਰ ਕਿਉਂ ਕਰਦੇ ਆ? ਐਕਚੁਅਲ ਤਰੱਕੀ ਕਰੋ, ਤਰੱਕੀ ਹੋ ਨਹੀਂ ਰਹੀ ਆ, ਇਹ ਸਿਰਫ ਤਰੱਕੀ ਦਾ ਪ੍ਰਚਾਰ ਹੋ ਰਿਹਾ। ਔਰ ਇਹ ਪੈਸੇ ਦੀ ਇਲੈਕਸ਼ਨ ਤੋਂ ਪਹਿਲਾਂ ਇਸੇ ਵਾਸਤੇ ਜ਼ਰੂਰਤ ਆ ਵੀ ਲੋਕਾਂ ਦੀਆਂ ਅੱਖਾਂ 'ਚੋਂ ਲਿਆ ਜਾਣ ਵੀ ਸਰਕਾਰ ਤਾਂ ਬਹੁਤ ਕੰਮ ਕਰ ਰਹੀ ਹੈ।
ਜਿਹੜੀ ਆ ਬਜਟ ਨਾਲ ਸੰਬੰਧਿਤ ਮੀਟਿੰਗ ਦੀ ਚਰਚਾ, ਜਿਹਦੇ ਵਿੱਚ ਇਹ ਵੀ ਹੈ ਕਿ ਪੰਜਾਬ ਸਰਕਾਰ ਦੇ ਕੀ ਮੰਤਰੀ ਜਾਂ ਕੀ ਅਫਸਰ ਇੰਨੇ ਮਤਲਬ ਕਾਬਲ ਨਹੀਂ ਹੈਗੇ ਕਿ ਦਿੱਲੀ ਦੇ ਮੰਤਰੀ ਆ ਕੇ ਸਲਾਹਾਂ ਦੇ ਰਿਹਾ? ਤੁਹਾਨੂੰ ਉੱਥੋਂ ਪਤਾ ਲੱਗਦਾ ਕਿ ਦਿੱਲੀ ਦੇ ਮੰਤਰੀ ਦੇ ਇੱਥੇ ਦਖਲ ਦੇਣ ਨਾਲ ਇਹ ਸਾਰਾ ਕੁਝ ਹੋ ਰਿਹਾ?
ਬਿਲਕੁਲ ਜੀ, ਇਹ ਤਾਂ ਗੈਰ ਸੰਵਿਧਾਨਕ ਗੱਲ ਆ।
ਹੂੰ
ਇੱਕ ਅਫੀਸ਼ੀਅਲ ਮੀਟਿੰਗ ਪੰਜਾਬ ਦੀ ਕੈਬਨਿਟ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਨੂੰ ਚਲਾਉਣਾ, ਉਹਨਾਂ ਦੇ ਅਫਸਰਾਂ ਨਾਲ ਚਲਾਉਣਾ।
ਹੂੰ ਹੂੰ
ਸੋ ਕਿਸੇ ਬਾਹਰਲੇ ਜਿਹੜੇ ਸੂਬੇ ਦਾ ਜਿਹੜਾ ਮੰਤਰੀ ਆ ਕੋਈ, ਉਹ ਆ ਕੇ ਤੁਹਾਡੇ ਬਜਟ ਵਿੱਚ ਦਖਲ ਦੇਵੇ, ਇਹ ਤਾਂ ਵੈਸੇ ਹੀ ਗੈਰ ਸੰਵਿਧਾਨਕ ਗੱਲ ਆ।
ਹੂੰ ਹੂੰ
ਵੈਸੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਮ ਲੋਕਾਂ ਦੇ ਵਿੱਚ, ਮੁਲਾਜ਼ਮਾਂ 'ਚ ਇਹ ਪ੍ਰਭਾਵ ਆ ਵੀ ਇਹ ਸਰਕਾਰ ਪੰਜਾਬ ਤੋਂ ਨਹੀਂ ਚੱਲ ਰਹੀ, ਇਹਦੀਆਂ ਜਿਹੜੀਆਂ ਵਾਗਾਂ ਦਿੱਲੀ ਦੇ ਜਿਹੜੇ ਆ ਇਹਨਾਂ ਦੇ ਸੁਪਰੀਮੋ ਦੇ ਹੱਥ ਆ, ਉਹੀ ਬੰਦੇ ਜਿਹੜਾ ਹੈ ਇੱਥੇ ਭੇਜਦਾ ਡਿਪਾਰਟਮੈਂਟਾਂ ਵਿੱਚ ਵੀ ਆ।
ਹੂੰ ਹੂੰ ਇਹ ਵੀ ਹੋ ਸਕਦਾ ਨਾ ਜੀ ਪੰਜਾਬ ਸਰਕਾਰ ਨੇ ਇੱਕ ਐਮਓਯੂ ਵੀ ਸਾਈਨ ਕੀਤਾ ਨੌਲੇਜ ਸ਼ੇਅਰਿੰਗ ਦਾ, ਕਿ ਕੋਈ ਚੰਗੀਆਂ ਗੱਲਾਂ ਅਸੀਂ ਤੁਹਾਡੇ ਤੋਂ ਲੈ ਲੈਣੀਆਂ, ਉਹਦੇ ਨਾਲ ਅਸੀਂ ਸੂਬੇ ਨੂੰ ਤਰੱਕੀ ਤੇ ਲਿਜਾਣਾ, ਕਿਉਂਕਿ ਦਿੱਲੀ 'ਚ ਕਹਿੰਦੇ ਵਿਕਾਸ ਬੜਾ ਹੋਇਆ ਤੇ ਉਹਦੇ ਤਰਜ਼ ਦੇ ਉੱਤੇ ਹੋ ਸਕਦਾ ਉੱਥੋਂ ਸਲਾਹਾਂ ਲੈਂਦੇ ਹੋਣ ਕਿ ਅਸੀਂ ਪੰਜਾਬ 'ਚ ਲਾਗੂ ਕਰ ਦਈਏ ਨੀਤੀਆਂ।
ਤੁਸੀਂ ਦੇਖੋ, ਜਿਹੜਾ ਨੌਲੇਜ ਸ਼ੇਅਰਿੰਗ ਦੀ ਗੱਲ ਆ, ਉਹਦਾ ਆਫੀਸ਼ੀਅਲ ਨਹੀਂ ਹੋ ਸਕਦੀ, ਮੰਤਰੀ ਜਾਵੇ।
ਹੂੰ
ਮੰਤਰੀ ਜਿਹੜੇ ਆ ਪੋਲੀਟੀਕਲ ਮੀਟਿੰਗਾਂ 'ਚ ਫੈਸਲੇ ਹੁੰਦੇ ਆ ਵੀ ਸਟੇਟ 'ਚ ਕਿਹੜੀਆਂ ਨੀਤੀਆਂ ਲਾਗੂ ਕਰਨੀਆਂ।
ਹੂੰ
ਸ਼ਰੇਆਮ ਤੁਸੀਂ ਅਫੀਸ਼ੀਅਲ ਮੀਟਿੰਗਾਂ 'ਚ ਬਾਹਰ ਦੇ ਮੰਤਰੀਆਂ ਨੂੰ ਬੁਲਾ ਕੇ, ਇਹ ਮੈਂ ਸਮਝਦਾ ਵੀ ਪੰਜਾਬ ਦੇ ਲੋਕਾਂ ਦੀ ਹੇਠੀ ਆ।
ਹੂੰ ਹੂੰ
ਪੰਜਾਬ 'ਚ ਕੋਈ ਕੀ ਕੋਈ ਪੜ੍ਹਿਆ ਲਿਖਿਆ ਨਹੀਂ ਆ?
ਹੂੰ
ਪੰਜਾਬ 'ਚ ਕੋਈ ਕੋਈ ਜਿਹੜੇ ਆ ਅਫਸਰ ਚੰਗੇ ਨਹੀਂ ਹੈਗੇ?
ਹੂੰ
ਹੈਗੇ ਆ। ਸੋ ਇਸ ਕਰਕੇ ਸਿਰਫ ਕੰਟਰੋਲ ਜਿਹੜਾ ਰਿਮੋਟ ਰਾਹੀਂ ਸਰਕਾਰ ਚੱਲ ਰਹੀ ਆ।
ਹੂੰ ਹੂੰ
ਮੈਂ bhagwant mann ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਹੱਥ ਜੋੜਨਾ ਚਾਹੁੰਦਾ ਵੀ ਇਹਨਾਂ ਮੁਲਾਜ਼ਮਾਂ ਦਾ ਬਹੁਤ ਵੱਡਾ ਰੋਲ ਆ ਤੁਹਾਡੀ ਸਰਕਾਰ ਬਣਾਉਣ 'ਚ, ਔਰ ਸਭ ਨਾਲੋਂ ਜ਼ਿਆਦਾ ਖੱਜਲ ਮੁਲਾਜ਼ਮੇ ਹੋ ਰਹੇ ਆ। ਮੈਂ ਹੁਣ ਮੋਹਾਲੀ ਤੋਂ ਆਇਆ, ਸਿੱਖਿਆ ਬੋਰਡ ਦੀ ਲੜਾਈ ਚੱਲ ਰਹੀ ਆ, ਡੇਲੀ ਵੇਜ ਦੇ ਕਰਮਚਾਰੀ ਆ ਪੰਜ ਸੌ ਪੱਚੀ, ਪੰਦਰਾਂ ਸਾਲ ਤੋਂ ਕੰਮ ਕਰ ਰਹੇ ਆ, ਪਰ ਉਹਨਾਂ ਨੂੰ ਤਨਖਾਹ ਜਿਹੜੀ ਆ ਉਹ ਦਿਹਾੜੀਦਾਰ ਮਜ਼ਦੂਰ ਦੀ ਦਿੱਤੀ ਜਾ ਰਹੀ ਆ, ਕੋਈ ਛੁੱਟੀ ਨਹੀਂ।
ਹੂੰ ਜੀ ਹੂੰ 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 ਪੰਜਾਬ ਦੇ ਵਿੱਚ ਕੋਈ ਕਾਰਪੋਰੇਸ਼ਨ ਬੋਰਡ ਤਾਂ ਹੋਏਗਾ ਜਿਹੜਾ ਸੁੱਖ ਦੀ ਨੀਂਦ ਹੁਣ ਚੈਨ ਨਾਲ ਸੌਂ ਰਿਹਾ ਜਦੋਂ ਦੀ ਸਰਕਾਰ ਆਈ aam aadmi party?
ਮੈਂ ਕਹਿੰਦਾ ਪਹਿਲਾਂ ਨਾਲੋਂ ਜ਼ਿਆਦਾ ਦੁਖੀ ਆ ਜੀ।
ਪਹਿਲਾਂ ਲੋਕ, ਕਿਉਂਕਿ ਉਮੀਦਾਂ ਲੋਕਾਂ ਦੀਆਂ ਬਹੁਤ ਜਗਾਤੀਆਂ, ਦਿੱਕਤ ਇਹ ਆ ਸਾਨੂੰ, ਅਸੀਂ ਵੀ ਝੰਡੇ ਚੱਕ ਕੇ ਸਾਰੇ ਇਹ ਸਾਥੀ ਸਾਡੇ ਫਿਰਦੇ ਸੀ ਵੀ ਹੁਣ ਤਾਂ ਇਨਕਲਾਬ ਆ ਗਿਆ, ਹੁਣ ਤਾਂ ਸਾਡੀਆਂ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੱਲ ਹੋ ਜਾਣੀਆਂ।
ਹੂੰ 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 ਹੂੰ
ਕਿੱਥੇ ਰੈਗੂਲਰ ਦੀ ਜਗ੍ਹਾ ਆਊਟਸੋਰਸ ਤੇ ਭਰਤੀ ਹੋ ਰਹੀ ਆ।
ਹੂੰ
ਜਿਹੜੇ ਰੈਗੂਲਰ ਮੁਲਾਜ਼ਮ, ਦੇਖੋ, ਕੋਈ ਲੰਬੀ ਪਲਾਨਿੰਗ ਕਰਨੀ ਆ, ਕਿਸੇ ਕਾਰਪੋਰੇਸ਼ਨ ਬੋਰਡ ਦੀ ਨੀਹਾਂ ਮਜ਼ਬੂਤ ਕਰਨੀ ਆ, ਤਾਂ ਉਹਦੇ ਵਾਸਤੇ ਰੈਗੂਲਰ ਮੁਲਾਜ਼ਮ ਬਹੁਤ ਜ਼ਰੂਰੀ ਆ, ਜਿਨ੍ਹਾਂ ਦੀ ਕੋਈ ਜ਼ਿੰਮੇਵਾਰੀ ਹੋਵੇ।
ਜੀ ਹੂੰ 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 ਤੁਹਾਡਾ ਤਾਂ ਅਫਸਰਾਂ ਨਾਲ, ਵੱਡਿਆਂ ਨਾਲ ਵੀ ਵਾਹ ਪੈਂਦਾ ਹੋਣਾ ਹੈ, ਉਹ ਕੀ ਸੋਚਦੇ ਆ ਜੇਕਰ ਤੁਸੀਂ ਦੁਖੀ ਆ ਜਾਂ ਕਰਮਚਾਰੀ ਮੁਲਾਜ਼ਮ ਦੁਖੀ ਨੇ? ਜਿਹੜੇ ਵੱਡੇ ਅਫਸਰ ਨੇ, ਆਈਏਐਸ ਅਫਸਰ, ਜਿਨ੍ਹਾਂ ਨੇ ਫੈਸਲਿਆਂ ਦੀ ਮੋਹਰ ਲਾਉਣੀ ਹੈ, ਮੁੱਖ ਮੰਤਰੀ ਸਾਹਿਬ ਨੂੰ, ਕੈਬਨਿਟ ਮੰਤਰੀ ਨੂੰ ਸਲਾਹ ਦੇਣੀ ਹੈ, ਉਹ ਕੀ ਕਹਿੰਦੇ ਆ, ਉਹ ਕੀ ਸੋਚਦੇ ਆ, ਉਹਨਾਂ ਦੇ ਮਨ 'ਚ ਕੀ ਚੱਲਦਾ?
ਉਹ ਸਾਰੇ ਦੇ ਸਾਰੇ ਜੀ ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੇ ਨੌਕਰੀ ਕਰਨੀ ਆ, ਮੂੰਹ ਨਹੀਂ ਖੋਲ੍ਹਦੇ।
ਹੂੰ
ਵੈਸੇ ਅੰਦਰ ਖਾਤੇ ਸਾਰੇ ਬੰਦੇ ਦੁਖੀ ਆ, ਚਾਹੇ ਕੋਈ ਅਫਸਰ ਆ, ਚਾਹੇ ਛੋਟਾ, ਚਾਹੇ ਕੋਈ ਵੱਡਾ।
ਹੂੰ ਹੂੰ
ਈਵਨ ਮੈਂ ਤਾਂ ਮੰਤਰੀਆਂ ਦੀ ਵੀ ਗੱਲ ਕਰ ਰਿਹਾ, ਮੰਤਰੀ ਵੀ ਕੋਈ ਫੈਸਲਾ ਨਹੀਂ ਲੈ ਸਕਦੇ।
ਹੂੰ
ਅਸੀਂ ਮੰਤਰੀਆਂ ਨੂੰ ਡੈਪੂਟੇਸ਼ਨ ਲੈ ਕੇ ਮਿਲਦੇ ਆ, ਐਮ ਐਲ ਏ ਨੂੰ ਮਿਲਦੇ ਆ ਵੀ ਤੁਸੀਂ ਆਏ ਸੀ ਵੋਟਾਂ ਲੈਣ, ਹੁਣ ਸਾਡਾ ਦੱਸੋ।
ਹੂੰ ਹੂੰ
ਉਹ ਕਹਿੰਦੇ ਯਾਰ ਜਾ ਕੇ ਉੱਪਰ bhagwant mann ਨੂੰ ਮਿਲੋ, ਸਾਡੇ ਪੱਲੇ ਕੁਛ ਨਹੀਂ ਹੈ।
ਤੇ ਇਹ ਵੀ ਕਹਿੰਦੇ ਆ?
ਇਹ ਕਹਿ ਰਹੇ, ਬਿਲਕੁਲ ਕਹਿ ਰਹੇ।
ਤੇ ਤੁਸੀਂ ਆ ਜਿਹੜੀਆਂ ਸਮੱਸਿਆ ਸਾਹਮਣੇ ਆ ਰਹੀਆਂ ਨੇ, ਜਿਵੇਂ ਆ ਮੀਟਿੰਗ ਹੋ ਗਈ ਜਾਂ ਕਾਰਪੋਰੇਸ਼ਨ ਬੋਰਡ ਨੂੰ ਤੁਸੀਂ ਖਤਰਾ ਦੱਸ ਰਹੇ ਹੋ ਜਾਂ ਇੰਨੀ ਐਫ ਡੀ ਦਾ ਪੈਸਾ ਹਜ਼ਾਰਾਂ ਕਰੋੜ ਰੁਪਈਆ ਜਾਣਾ ਹੈ, ਇਸ ਨਾਲ ਸੰਬੰਧਿਤ ਤੁਹਾਡੇ ਮਹਿਕਮੇ ਦੇ ਮੰਤਰੀ ਨੂੰ ਕਿੰਨੀ ਵਾਰੀ ਮਿਲੇ ਆ, ਕੋਈ ਗੱਲਬਾਤ ਹੋਈ ਇਸ ਤੋਂ ਬਾਅਦ?
ਤੇ ਸਾਡੀ ਤਾਂ ਬਦਕਿਸਮਤੀ ਇਹ ਹੈ ਵੀ ਸਾਡਾ ਮੰਤਰੀ ਉਹ ਕੋਈ ਨਹੀਂ ਹੈ, bhagwant mann ਹੈ। ਉਹਨੂੰ ਕੋਈ ਮਿਲਣ ਦੀ ਜਿਹੜੀ ਹੈ ਨਾ ਕੋਈ ਸਿੱਧਾ ਸਿੱਧਾ ਰਸਤਾ ਨਹੀਂ ਹੈ।
ਹੂੰ ਹੂੰ ਕੋਸ਼ਿਸ਼ ਕੀਤੀ ਤੁਸੀਂ?
ਜਾਂਦੇ ਆ, ਮੁੜ ਕੇ ਆ ਜਾਂਦੇ। ਬਿਲਕੁਲ ਕਰਦੇ ਆ, ਅਸੀਂ ਇੱਥੇ ਰੈਲੀਆਂ ਵੀ ਕਰੀਆਂ, ਫਿਰ ਵੀ bhagwant mann ਸਾਹਿਬ ਮਿਲੇ ਨਹੀਂ ਆ। ਉਹਨਾਂ ਦੇ ਅਫਸਰਾਂ ਨੂੰ ਜਿਹੜੇ ਕਾਗਜ਼ ਦੇ ਕੇ ਆ ਜਾਂਦੇ, ਉਹਨਾਂ ਤੇ ਕੋਈ ਕਾਰਵਾਈ ਹੁੰਦੀ ਨਹੀਂ, ਕਿਉਂਕਿ ਜੋ ਸਿੱਧੀ ਗੱਲ ਸਮਝਾ ਸਕਦੇ ਆ।
ਹੂੰ ਹੂੰ
ਮੈਂ ਇਹ ਵੀ ਸੋਚਦਾ ਵੀ bhagwant mann ਜੀ ਨੂੰ ਚਾਹੀਦਾ, ਚਾਹੇ ਉਹ ਜਿਹੜੇ ਆ ਜ਼ਿਆਦਾ ਬਿਜ਼ੀ ਹੋ ਸਕਦੇ ਆ, ਹੋਰ ਉਹਨਾਂ ਦੇ ਆਪਣੇ ਰੁਝੇਵੇਂ ਹੋ ਸਕਦੇ, ਪਰ ਆਪਣੇ ਨੁਮਾਇੰਦੇ ਘੱਟੋ ਘੱਟ ਐਸੇ ਨੀਅਤ ਜਿਹੜੇ ਨਿਯਤ ਕਰਨ ਜਿਨ੍ਹਾਂ ਨੂੰ ਲੋਕ ਆਸਾਨੀ ਗੱਲ ਮਿਲ ਕੇ ਆਪਣੀਆਂ ਸਮੱਸਿਆਵਾਂ ਦੱਸ ਸਕਣ।
ਹੂੰ
ਸਾਡੀ ਪ੍ਰੋਬਲਮ ਇਹੀ ਆ ਵੀ ਕਿਸੇ ਕੋਲ ਪਾਵਰ ਹੀ ਨਹੀਂ ਹੈ ਜਿਹੜੀ ਆ। ਉਹ ਇਹੀ ਕਹਿੰਦੇ ਆ ਵੀ ਉੱਪਰ ਮਿਲੋ, ਉੱਪਰ ਹਰ ਬੰਦੇ ਦਾ, ਆਮ ਬੰਦੇ ਦਾ, ਤੁਸੀਂ ਜਿਹੜੇ ਆ ਲੋਕਾਂ 'ਚ ਰਹਿੰਦੇ ਆ, ਵੀ ਆਮ ਬੰਦੇ ਨਾਲ ਕਿੱਥੇ ਪਹੁੰਚ ਹੋ ਸਕਦੀ ਹੈ?
ਹੂੰ ਹੂੰ ਜੀ
ਮੁੱਖ ਮੰਤਰੀ ਨਾਲ ਹੋ ਸਕਦੀ ਹੈ?
ਹੂੰ ਨਾਲੇ ਕੰਮ ਵੀ ਕਰਨਾ, ਧਿਆਨ ਦਫ਼ਤਰਾਂ ਵੱਲ ਵੀ ਦੇਣਾ।
ਬਿਲਕੁਲ ਬਿਲਕੁਲ।
ਹੂੰ
ਮਤਲਬ ਇਹ ਤਾਂ ਉਹਨਾਂ ਨੂੰ ਤਾਂ ਇਹ ਚਾਹੀਦਾ, ਜਿਵੇਂ ਕਹਿੰਦੇ ਸੀ ਵੀ ਲੋਕਾਂ ਦੀ ਸਰਕਾਰ ਜਾਊਗੀ, ਉਹ ਆਪੇ ਜਾ ਰਹੇ ਆ, ਕੋਈ ਹੋਰ ਤਾਂ ਨਹੀਂ।
ਹੂੰ ਹੂੰ
ਥੱਲੇ ਬਿਠਾਓ ਡਿਸਟ੍ਰਿਕਾਂ 'ਚ, ਜ਼ਿੰਮੇਵਾਰੀਆਂ ਲਓ ਵੀ ਜਿਹੜੀਆਂ ਸਮੱਸਿਆਵਾਂ ਫਲਾਣੇ ਜਿਹੜੇ ਮਹਿਕਮੇ ਆ ਉਹ ਇਸ ਬੰਦੇ ਕੋਲ ਆ, ਆਪਣੀਆਂ ਸਮੱਸਿਆਵਾਂ ਉੱਤੇ ਲੈ ਕੇ ਜਾਓ।
ਹੂੰ ਪਰ ਸਰਕਾਰ ਨੇ ਤੇ ਇੱਕ ਵੱਡੀ ਤਖਤੀ ਦੇ ਵਿੱਚ ਇੱਕ ਸਲੋਗਨ ਹੀ ਦੇ ਦਿੱਤਾ ਕਿ ਸਰਕਾਰ ਤੁਹਾਡੇ ਦੁਆਰ। ਕਹਿੰਦੇ ਵੋਟਾਂ ਜੇ ਪਿੰਡਾਂ 'ਚ ਅਸੀਂ ਮੰਗ ਸਕਦੇ ਹਾਂ, ਸ਼ਹਿਰਾਂ 'ਚ ਤੇ ਆਪ ਜਾ ਕੇ ਕੰਮ ਵੀ ਕਰਵਾ ਸਕਦੇ ਹਾਂ।
ਮਤਲਬ ਕੰਮ ਹੁਣ ਆ, ਹੁਣ ਇਲੈਕਸ਼ਨਾਂ ਆ ਗਈਆਂ ਜਨਾਬ, ਤਾਂ ਜਿਹੜਾ ਇਹ ਸਾਰਾ ਸਿਸਟਮ ਹੋਇਆ। ਢਾਈ ਸਾਲ ਤੋਂ ਕਿੱਥੇ ਸੀ?
ਹੂੰ।
ਵੋਟਾਂ ਲੈ ਕੇ ਆ- ਇਸੇ ਗੱਲ ਤੋਂ ਆਏ ਸੀ ਵੀ ਮੇਰੀ ਸਰਕਾਰ ਪਿੰਡਾਂ ਤੋਂ ਚੱਲੂਗੀ, ਮੇਰੀ ਸਰਕਾਰ ਲੋਕਾਂ ਵਿੱਚ ਜਾ ਕੇ ਕਰੂਗੀ। ਪਰ ਹੁਣ ਵੋਟਾਂ ਆ ਗਈਆਂ, ਵੋਟਾਂ ਦੀ ਰਿਪੋਰਟ ਮਿਲੀ ਹੋਣੀ ਆ ਵੀ ਲੋਕ ਤਾਂ ਵਿਖੜੇ ਪਏ ਆ, ਸਾਰੇ ਪੰਜਾਬ 'ਚ ਹਾਹਾਕਾਰ ਮਚੀ ਆ। ਤੁਸੀਂ ਦੇਖਦੇ ਆ ਕੋਈ ਜਿਹੜਾ ਧਿਰ ਜਿਨ੍ਹਾਂ ਨਾਲ ਇਹਨਾਂ ਦੀ ਸਪੋਰਟ ਕਰੀ, ਕਿਸਾਨ ਦੇਖ ਲਓ।
ਤੇ ਹੁਣ ਰਸਤਾ ਕੀ ਬਚਦਾ ਕਾਰਪੋਰੇਸ਼ਨ ਬੋਰਡ ਦੇ ਬਾਰੇ ਸੰਬੰਧੀ ਜਿਹੜੇ ਐਫ ਡੀ ਦੇ ਜਾਂ ਹਜ਼ਾਰਾਂ ਕਰੋੜ ਰੁਪਏ ਦੇ ਫੈਸਲੇ ਲਏ ਜਾ ਰਹੇ ਆ?
ਇਹਦਾ ਅਸੀਂ ਵਿਰੋਧ ਕਰਾਂਗੇ ਜੀ। ਸਾਡੀ ਤਾਂ ਰੋਜੀ ਰੋਟੀ ਦਾ ਸਵਾਲ ਆ।
ਜੀ।
ਅਸੀਂ ਤਨਖਾਹ ਕਿੱਥੋਂ ਲਵਾਂਗੇ, ਮੈਨੂੰ ਇਹ ਦੱਸੋ। ਕਮਾਈ ਦਾ ਕੋਈ ਸਾਧਨ ਨਹੀਂ। ਪੰਜਾਹ ਪਰਸੈਂਟ ਤੋਂ ਵੱਧ ਯੂਨਿਟ ਸਾਡੇ ਬੰਦ ਹੋ ਗਏ, ਕੰਮ ਸਾਡਾ ਠੱਪ ਹੋ ਗਿਆ। ਪੈਸਾ ਜਿਹਤੋਂ ਅਸੀਂ ਤਨਖਾਹ ਲੈਂਦੇ ਹਾਂ ਉਹ ਸਰਕਾਰ ਲੈ ਜਾਏਗੀ, ਫਿਰ ਅਸੀਂ ਤਾਂ ਜਿਹੜੇ ਬਾਹਰ ਪਤੀਲੇ ਖੜਕਾਵਾਂਗੇ, ਹੋਰ ਤਾਂ ਸਾਡੇ ਕੋਲ ਕੁਝ ਨਹੀਂ ਆ। ਅੱਜ ਅਸੀਂ ਸੱਦਾ ਦੇ ਦਿੱਤਾ, ਅਸੀਂ ਆਪਣੀ ਸੂਬਾ ਪੱਧਰੀ ਮੀਟਿੰਗ ਜਿਹੜੀ ਆ ਸੱਦਾਂਗੇ ਤੇ ਬਾਹਰ ਜਿਹੜਾ ਹੈ ਬੈਠਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਹੋਰ ਸਾਡੇ ਕੋਲ ਹਥਿਆਰ ਕੋਈ ਨਹੀਂ।
ਤਾਂ ਕਿੰਨੇ ਕੁ ਮੁਲਾਜ਼ਮ ਬਣਦੇ ਆ ਜੀ ਜਿਨ੍ਹਾਂ ਦੇ ਉੱਤੇ ਅਸਰ ਪੈਣ ਵਾਲਾ?
ਤਕਰੀਬਨ ਪੰਜਾਬ ਦੇ ਦਸ ਹਜ਼ਾਰ ਮੁਲਾਜ਼ਮ ਹੈ ਜਿਹੜਾ ਇਸ ਵੇਲੇ ਸਰ ਇਨ ਸਰਵਿਸ 'ਚ ਹੈ ਬੋਰਡ ਕਾਰਪੋਰੇਸ਼ਨ 'ਚ। ਸੋ ਸਾਰਿਆਂ ਨੂੰ ਅਸੀਂ ਹੋਕਾ ਦੇ ਕੇ ਆਵਾਂਗੇ। ਪਹਿਲਾਂ ਅਸੀਂ ਜੋ ਭਵਨ ਵਿੱਚ ਵੱਡੀ ਰੈਲੀ ਕਰਕੇ ਸਾਰਿਆਂ ਨੂੰ ਇਨਵੀਟੇਸ਼ਨ ਦੇਵਾਂਗੇ ਵੀ ਇਸ ਹੁਣ ਹੋਂਦ ਦੀ ਲੜਾਈ ਹੈ ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਪੁਰਜ਼ੋਰ ਵਿਰੋਧ ਕਰਾਂਗੇ।
ਜੀ। ਤਾਂ ਇਹਨਾਂ ਨੇ ਜਿਹੜੇ ਬੋਰਡ ਕਾਰਪੋਰੇਸ਼ਨ ਮਹਾਸੰਘ ਹੈ, ਇਹਨਾਂ ਦੇ ਜਿਹੜੇ ਆਗੂ ਨੇ ਜਾਂ ਕਹਿ ਲਈਏ ਮੁਲਾਜ਼ਮ ਕਰਮਚਾਰੀ ਸਾਰੇ ਇਕੱਠੇ ਹੋ ਰਹੇ ਆ ਕਿ ਇਹ ਤਾਂ ਸਾਡੇ ਹੱਕਾਂ ਦੇ ਉੱਤੇ ਡਾਕਾ ਹੈ ਤੇ ਅਸੀਂ ਇਹ ਵੱਜਣ ਨਹੀਂ ਦੇਣਾ। ਇਕੱਠੇ ਹੋਣ ਦੀ ਤਿਆਰੀ ਵਿੱਚ ਨੇ ਔਰ ਸਿੱਧਾ ਹੀ ਮੁੱਖ ਮੰਤਰੀ bhagwant mann ਨੂੰ ਇੱਕ ਤਾਂ ਅਪੀਲ ਕਰਦੇ ਨੇ ਕਿ ਸਾਡੀ ਸਮੱਸਿਆ ਦਾ ਹੱਲ ਕਰੋ ਤੇ ਦੂਜਾ ਇਹਨਾਂ ਨੂੰ ਦਖਲ ਬਾਹਰਲਿਆਂ ਦਾ ਪਸੰਦ ਨਹੀਂ ਹੈ, ਕਿਉਂਕਿ ਇਹਨਾਂ ਦੀ ਰੋਜ਼ੀ ਰੋਟੀ ਦੇ ਉੱਤੇ ਲੱਤ ਮਾਰਨ ਤੇ ਤੁਲੇ ਹੋਏ ਆ। ਤਾਂ ਇਹ ਨਹੀਂ ਵੱਜਣੀ ਚਾਹੀਦੀ, ਇਸ ਦੇ ਲਈ ਸਾਰੇ ਇਕੱਠੇ ਹੋ ਰਹੇ ਨੇ। ਦੇਖਦੇ ਹਾਂ ਕਿ ਸਰਕਾਰ ਆਪਣੇ ਫੈਸਲਿਆਂ ਤੋਂ ਪਲਟਦੀ ਹੈ, ਯੂ ਟਰਨ ਲੈਂਦੀ ਹੈ, ਕਿਉਂਕਿ ਕਾਹਲੀ ਵਿੱਚ ਲਏ ਫੈਸਲੇ ਵੀ ਕਾਫੀ ਵਾਰ ਸਰਕਾਰ ਨੂੰ ਵਾਪਸ ਲੈਣੇ ਪਏ ਆ। ਤਾਂ ਹੁਣ ਪੰਜਾਬ ਸਰਕਾਰ ਕਾਰਪੋਰੇਸ਼ਨ ਬੋਰਡ ਨਾਲ ਸੰਬੰਧਿਤ ਮੁਲਾਜ਼ਮਾਂ ਦੇ ਨਾਲ ਜਿਹੜੇ ਐਫ ਡੀ ਨੇ ਜਾਂ ਹਜ਼ਾਰਾਂ ਕਰੋੜ ਰੁਪਏ ਦਾ ਇਹ ਅੰਦਾਜ਼ਨ ਲਾ ਰਹੇ ਨੇ ਕਿ ਬਣਦੇ ਨੇ, ਉਹ ਇਹਨਾਂ ਦਾ ਕੀ ਲੈ ਜਾਣਗੇ ਜਾਂ ਫਿਰ ਇਹ ਆਪਣਾ ਹੱਕ ਬਚਾ ਲੈਣਗੇ? ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਲੜਾਈ ਨੇ ਤੈਅ ਕਰਨਾ ਹੈ ਤੇ ਦੂਜੇ ਪਾਸੇ ਸਰਕਾਰ ਦੇ ਫੈਸਲੇ ਨੇ ਤੈਅ ਕਰਨਾ ਹੈ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.